ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦਾਸ ਖਹਿੜਾ ਜੀ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਆਏ ਹਾਂ ਪਿੰਡ ਗੁਰਮਾ ਦੇ ਵਿੱਚ, ਜਿੱਥੇ ਕਿ ਆਪਾਂ ਦੇਖ ਸਕਦੇ ਹਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਹੈ। ਉੱਥੇ ਤਕਰੀਬਨ ਜਿੱਥੇ ਸੜਕ ਤੋਂ ਆਪਾਂ ਮੁੜਦੇ ਹਾਂ ਮੇਨ ਰੋਡ ਤੋਂ, ਆਪਾਂ ਦੇਖ ਸਕਦੇ ਹਾਂ ਬਾਬਾ ਜੀ ਦਾ ਗੇਟ ਵੀ ਬਣਿਆ ਹੋਇਆ, ਇੱਥੇ ਬਾਬਾ ਜੀ ਦਾ ਸਰੂਪ ਵੀ ਬਣਿਆ ਹੋਇਆ ਆਪਾਂ ਦੇਖ ਸਕਦੇ ਹਾਂ, ਤੇ ਨਾਲ ਨਾਲ ਬਾਬੇ ਦਾ ਸਰੂਪ ਵੀ ਬਣਿਆ ਹੈ। ਔਰ ਆਪਾਂ ਪਿੰਡ ਦੇ ਵਿੱਚ ਚੱਲਦੇ ਹਾਂ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਹੈ, ਉੱਥੇ ਤੁਹਾਨੂੰ ਲੈ ਚੱਲਦੇ ਹਾਂ। ਉਹ ਜਨਮ ਸਥਾਨ ਤੇ ਕੀ ਕੁਛ ਤਕਰੀਬਨ ਜਿੱਥੇ ਕਿ ਬਾਬਾ ਜੀ ਦਾ ਉੱਥੇ ਅਹ, ਕੀ ਕੁਛ ਬਣਿਆ, ਉੱਥੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਿੱਥੇ ਬਾਬਾ ਜੀ ਦਾ ਜਨਮ ਸਥਾਨ ਆ, ਜਿੱਥੇ ਕਿ ਤਕਰੀਬਨ ਦੱਸਿਆ ਜਾਂਦਾ ਵੀ ਬਾਬਾ ਜੀ ਦਾ ਜਿਹੜਾ ਜਨਮ ਸਥਾਨ ਤੇ ਵੀ ਬਹੁਤ ਸਾਰੇ ਸਮਾਗਮ ਕਰਾਏ ਜਾਂਦੇ ਨੇ ਉੱਥੇ। ਆਪਾਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਦੱਸ ਦਿੰਦੇ ਹਾਂ।
ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਗੁਰੂ ਪਿਆਰਿਓ, ਇੱਕ ਹੱਥ ਬਾਟੇ ਤੇ ਰੱਖਿਆ, ਇੱਕ ਹੱਥ ਦੇ ਨਾਲ ਖੰਡਾ ਘੁਮਾਉਣਾ ਕੀਤਾ, ਨਾਲ ਨਾਲ ਪਾਣੀ ਨੂੰ ਖੰਡੇ ਬਾਟੇ ਦੀ ਪਾਹੁਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਛਕਾਈ, ਨੇਤਰਾਂ ਦੇ ਵਿੱਚ ਛਿੱਟੇ ਪਾਏ, ਕੇਸਾਂ ਦੇ ਵਿੱਚ ਛਿੱਟੇ ਪਾਏ ਅਤੇ ਗੁਰਾਂ ਨੇ ਵਚਨ ਕੀਤੇ ਕਿ ਗੁਰੂ ਦੇ ਪਿਆਰਿਓ, ਅੱਜ ਤੋਂ ਤੁਹਾਡਾ ਜਨਮ ਸਥਾਨ ਹੈ ਜਿਹੜਾ, ਮੇਰਾ ਖਾਲਸਾ ਉਹ ਸ੍ਰੀ ਕੇਸਗੜ੍ਹ ਸਾਹਿਬ ਹੈ। ਮੇਰਾ ਖਾਲਸਾ ਨਸ਼ੀਲੀ ਨਹੀਂ ਹੋਵੇਗਾ, ਮੇਰਾ ਖਾਲਸਾ ਧੀਆਂ ਭੈਣਾਂ ਦੀ ਪੱਤ ਬਚਾਉਣ ਵਾਲਾ ਹੋਵੇਗਾ, ਮੇਰੇ ਖਾਲਸੇ ਦੇ ਅੰਦਰ ਪ੍ਰੇਮ ਹੋਵੇਗਾ, ਬਜ਼ੁਰਗ ਦੀ ਰਾਖੀ ਕਰੇਗਾ ਅਤੇ ਜਿੱਧਰ ਵੀ ਮੇਰਾ ਖਾਲਸਾ ਜਾਵੇਗਾ ਚੜ੍ਹ ਕੇ ਫਿਰ ਆਪ ਵੀਰ ਰਸ ਦੇ ਵਿੱਚ ਬੈਠਣਾ ਕੀਤਾ। ਇੱਕ ਗੋਡਾ ਗੁਰੂ ਸਾਹਿਬ ਜੀ ਨੇ ਜ਼ਮੀਨ ਤੇ ਟਿਕਾਇਆ, ਦੂਸਰਾ ਗੋਡਾ ਉੱਪਰ ਰੱਖ ਕੇ ਬੇਨਤੀ ਕੀਤੀ, ਮੇਰੇ ਪਿਆਰੇ ਖਾਲਸਾ ਜੀ, ਤੁਸੀਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਸਿੰਘ ਸਜ ਗਏ ਹੋ। ਹੁਣ ਮੈਂ ਵੀ ਗੋਬਿੰਦ ਰਾਏ ਹਾਂ, ਮੇਰੇ ਨਾਮ ਦੇ ਨਾਲ ਵੀ ਸਿੰਘ ਲੱਗੇ, ਤੁਸੀਂ ਮੈਨੂੰ ਖੰਡੇ ਬਾਟੇ ਦੀ ਪਾਹੁਲ ਛਕਾਵੋ ਤਾਂ ਮੈਂ ਵੀ ਸਿੰਘ ਸਜਾਂ ਤੇ ਮੇਰੇ ਨਾਮ ਦੇ ਨਾਲ ਵੀ ਸਿੰਘ ਲੱਗੇ। ਤਾਂ ਤੇ ਗੁਰੂ ਪਿਆਰਿਓ ਭਾਈ ਦਇਆ ਸਿੰਘ ਜੀ ਆਖਦੇ ਹਨ, ਗੁਰੂ ਪਾਤਸ਼ਾਹ ਜੀਓ, ਆਪ ਜੀ ਨੇ ਸਾਨੂੰ ਖੰਡੇ ਬਾਟੇ ਦੀ ਪਾਹੁਲ ਛਕਾਈ ਹੈ, ਪਰ ਸਾਡੇ ਤੋਂ ਸੀਸ ਮੰਗਿਆ, ਅਸੀਂ ਸੀਸ ਭੇਟ ਕਰ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਜੀ ਅੰਮ੍ਰਿਤ ਪ੍ਰਾਪਤ ਕਰਨ ਵਾਸਤੇ ਆਖਦੇ ਹੋ, ਤੁਸੀਂ ਕੀ ਭੇਟ ਕਰੋਗੇ? ਤਾਂ ਤੇ ਗੁਰੂ ਪਿਆਰਿਓ ਕਲਗੀਧਰ ਪਾਤਸ਼ਾਹ ਜੀ ਨੇ ਵਚਨ ਕੀਤਾ ਕਿ ਭਾਈ ਦਇਆ ਸਿੰਘ ਜੀ, ਤੁਸੀਂ ਸੀਸ ਭੇਟ ਕਰੋ।
ਚੇਲਾ ਵਾਹ ਵਾਹ ਗੋਬਿੰਦ ਸਿੰਘ ਜੀ, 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 ਵਾਹ ਵਾਹ ਗੋਬਿੰਦ ਸਿੰਘ ਜੀ। ਨਾਨਕ ਕੀ ਵਰਨ ਕੀ ਆਦਤ ਕਾ ਵਿਦਿਆ ਨਾਮ ਰੂਪਾ ਸਾਧ ਦਾ ਦੀਪਾ ਦੇ ਭਗਤਾਨ ਗੁਰੂ ਸਾਹਿਬ ਦਾ ਕੀ ਆਇਆ ਕਰੋ ਸਤ ਨਾਨਕ ਵਾਸਿਓ ਪੰਥ ਸਗਲ ਕੀ ਕਰਤ ਹੈ। ਘਰ ਕੇ ਨਾਮ ਵਸੀ ਗੁਰੂ ਸਾਹਿਬ ਜੀ ਨਾਮ ਗੁਰੂ
ਅੱਛਾ ਜੀ, ਬਾਬਾ ਜੀ ਨੇ ਜੀ ਆਪ ਹੀ ਲਿਆਉਣ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਬਖਸ਼ੀ। ਇਹ ਤਾਂ ਭਾਈ ਜਗ੍ਹਾ ਬਹੁਤ ਸ਼ਕਤੀ ਵਾਲੀ ਆ।
ਕਰੈ ਮਨ ਤੇ ਜਾਇ ਗੁਮਾਨ ਰਾਏ। ਮਿਲ ਸਹੀਆ ਮੰਗਲ ਗਾਵਈ ਗੀਤ ਗੋਬਿੰਦ ਲਾਈ। ਹਰ ਗਾਏ ਗੁਣਾਂ ਦੇ ਸੋਈ ਕੀ ਦੂਜਾ ਲਵ ਨ ਲਾਏ। ਅੰਤ ਪਲ ਸਵਾਰਿਓ ਨੇ ਚਲ ਦਿੱਤੇ ਨ ਜਾਏ। ਸੰਸਾਰ ਸਾਗਰ ਤੇ ਰਖੇ ਨ ਬਾਹੁ ਨ ਜਨਮੈ ਧਾਏ। ਜੀਵਾਏ ਕਾ ਨੇਕ ਗੁਣ ਤੇਰੇ ਨਾਨਕ ਚਰਣੀ ਪਾਈ। ਹਰ ਗੁਣ ਨਿਤ ਸਲਾਹੀਐ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਭੋਲਾ ਸਿੰਘ ਗੁਰਮਾ। ਅ- ਸਾਡਾ ਜੀ ਇੱਥੇ ਪ੍ਰਾਪਰਟੀ ਦਾ ਕੰਮ ਆ, ਸੋਲ੍ਹਵਾਂ ਸਾਲ ਲੱਗ ਗਿਆ ਸਾਨੂੰ ਜੀ।
ਹਾਂਜੀ ਬੋਲੋ।
ਜਿੱਥੇ ਇੱਕ
ਅੱਜ ਜਿਹੜਾ ਕਿ ਬਾਬਾ ਦੀਪ ਸਿੰਘ ਜੀ ਦੀ ਅੱਜ ਅਸੀਂ ਦੇਖਦੇ ਹਾਂ ਪਿੰਡ ਗੁਰਮਾ ਦੇ ਵਿੱਚ, ਜਿੱਥੇ ਉਹਨਾਂ ਦਾ ਇੱਕ ਗੇਟ ਵੀ ਬਣਿਆ ਉਹਨਾਂ ਦੇ ਨਾਮ ਤੇ, ਉੱਤੇ ਨਾਲੇ ਬਾਬਾ ਜੀ ਦੇ ਗੇਟ ਦੇ ਨਾਲ ਹੀ ਬਾਬਾ ਜੀ ਦਾ ਇੱਕ ਸਰੂਪ ਸਰੂਪ ਬਣਾਇਆ ਗਿਆ ਵਾ।
ਜੀ। ਜੀ। ਹਾਂਜੀ। ਸਰੂਪ ਰਾ ਸਰੂਪ ਜੀ। ਹਾਂਜੀ।
ਉਹਦੇ ਨਾਲ ਨਾਲ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਹੜੇ ਸੰਨ ਦੇ ਅੰਦਰ ਬਣਿਆ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜੋ ਸ਼ਹੀਦ ਬਾਬਾ ਸਿਰਮੌਰ ਯੋਧੇ ਦਾ ਜੱਦੀ ਪਿੰਡ ਆ, ਉਹ ਪਿੰਡ ਗੁਰਮਾ ਹੀ ਆ ਜੀ।
ਸੋ ਇਹ ਉਹਨਾਂ ਦਾ ਜ- ਜੱਦੀ ਪਿੰਡ ਹੈ, ਜੱਦੀ ਸਥਾਨ।
ਜੱਦੀ ਸਥਾਨ ਪਿੰਡ ਗੁਰਮਾ। ਇੱਕ ਬਾਬਾ ਦੁਪਹਿਰ ਦਾਸ ਜੀ ਨੇ ਸਾਡੇ ਜੀ, ਜੋ ਉਹਨਾਂ ਗੁਰਮਾ ਹੀ ਉਹਨੇ ਜਗ੍ਹਾ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ ਸਾਹਮਣੇ ਪ੍ਰਾਇਮਰੀ ਸਕੂਲ 'ਚ, ਠੀਕ ਆ ਜੀ।
ਗੋ
ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਸ਼ਹੀਦ ਬਾਬਾ ਨੇ ਬਾਬਾ ਦੁਪਹਿਰ ਦਾਸ ਜੀ ਇਹ ਇਕੱਠੇ ਰਹਿੰਦੇ ਕਰਦੇ ਸੀਗੇ ਜੀ।
ਇਹ ਕਿਹੜੇ ਸਨ ਦੇ ਵਿੱਚ ਤਕਰੀਬਨ ਜਿਹੜਾ ਇਹ ਗੇਟ ਬਣਾਇਆ ਗਿਆ ਜੀ, ਕਿਹੜੇ ਸੰਨ ਸੰਨ ਦੇ ਵਿੱਚ ਗੁਰਦੁਆਰਾ ਬਣਿਆ?
ਇਹ ਜੀ ਸਾਡੀ ਸੁਰਤ ਤੋਂ ਪਹਿਲਾਂ ਬਣਾਇਆ ਗਿਆ ਜੀ। ਬਾਕੀ ਜੋ ਹੈਗਾ ਜੀ ਇਤਿਹਾਸ ਲਿਖਿਆ ਹੋਇਆ ਜੀ, ਇਹ ਮਾਲਵਾ ਇਤਿਹਾਸ ਆ ਜੀ। ਕੁਛ ਜੀ ਸਿਆਸੀ ਪਾਰਟੀਆਂ ਨੇ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਕੋਈ ਸਿਆਸੀ ਪਾਰਟੀਆਂ ਸੀ ਜਿਨ੍ਹਾਂ ਨੇ ਇਸ ਦੇ ਕਾਰਨ ਜੀ ਸਾਡੇ ਪਿੰਡ ਦਾ ਰੁਤਬਾ ਉੱਚਾ ਹੈ ਵੈਸੇ ਉਹਨਾਂ ਨਾਲੋਂ। ਪਿੱਛੇ ਜੇ ਜੀ ਇੱਥੇ ਲੰਗਰ ਕਈ ਲੱਗਦੇ ਆ ਜੀ, ਪਹੂ ਪਿੰਡ ਸਾਹਿਬ ਤੋਂ ਆਏ ਨੇ ਜੀ, ਉਹ ਵੀ ਮੰਨ ਕੇ ਗਏ ਨੇ ਜੀ ਵੀ ਵਾਕਈ ਇਹ ਪਿੰਡ ਸ਼ਹੀਦ ਬਾਬਾ ਦੀਪ ਸਿੰਘ ਦਾ ਪਿੰਡ ਆ, ਜੋ ਕਿ ਜੱਦੀ ਪਿੰਡ ਗੁਰਮਾ ਆ।
ਜਾਣੀ ਕਿ ਤਕਰੀਬਨ
ਜਿੱਥੇ ਕਿ ਜਿੱਥੇ ਗੁਰਦੁਆਰਾ ਸਾਹਿਬ ਆ ਜੀ, ਉੱਥੇ ਸ਼ਹੀਦ ਬਾਬਾ ਦੀਪ ਸਿੰਘ ਦਾ ਜੱਦੀ ਘਰ ਹੁੰਦਾ ਸੀ। ਉਹਨਾਂ ਦਾ ਬੈਕ ਜੋ ਬੰਸ ਆ ਅਜੇ ਵੀ ਉਹਨਾਂ ਦੇ ਘਰਾਂ ਚੋਂ ਹੈਗੇ ਆ। ਹਾਂਜੀ ਹਾਂਜੀ। ਬਾਬਾ ਦੁਪਹਿਰ ਦਾ ਜੀ ਜੋ ਜ਼ਮੀਨ ਆ ਜੀ ਸਾਢੇ ਤਿੰਨ ਸੌ ਵਿੱਘੇ ਸਾਡੇ।
ਅੱਜ ਵਿਸਾਖੀ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਿਸਾਖੀ ਦੇ ਸੰਬੰਧ ਤੇ ਇਹ ਕਹਿੰਦਾ ਚਾਹੁੰਦੇ ਆ ਜੀ, ਅਸੀਂ ਨਿਸ਼ਾਨ ਸਾਹਿਬ ਲੈ ਆ ਜੀ, ਹਾਂਜੀ, ਆਪਣੇ ਗੇਟ ਸਾਹਿਬ ਤੇ ਜੀ, ਮਹਾਰਾਜ ਦੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਰੂਪ ਅੱਗੇ, ਠੀਕ ਹੈ ਜੀ। ਇੱਥੇ ਕੰਟੀਨਿਊ ਸੇਵਾ ਚੱਲਦੀ ਆ ਜੀ, ਕਈ ਲੰਗਰ ਲੱਗਦੇ ਆ, ਸੰਗਤਾਂ ਬਹੁਤ ਸੇਵਾ ਭਾਵਨਾ ਜੀ। ਹਾਂਜੀ ਹਾਂਜੀ। ਮੇਰੇ ਵੀਰ ਟਰੱਕ ਵਾਲੇ ਡਰਾਈਵਰ ਹੋਵੇ, ਮੇਰੀਆਂ ਬੀਬੀਆਂ ਭੈਣਾਂ ਰੋਜ਼ਾਨਾ ਮੱਥਾ ਟੇਕਣ ਆਉਂਦੀਆਂ ਜੀ, ਕਈ ਪਿੰਡਾਂ ਤੋਂ ਆਉਂਦੇ ਨੇ ਜੀ। ਹਾਂਜੀ ਹਾਂਜੀ। ਇਹ ਗੱਲ ਮੈਂ ਜ਼ਰੂਰ ਕਹੂੰਗਾ ਜੀ, ਸ਼ਹੀਦ ਬਾਬਾ ਦੀਪ ਸਿੰਘ ਦਾ ਸਿਰਮੌਰ ਯੋਧੇ ਦਾ ਜੋ ਪਿੰਡ ਆ ਜੀ, ਉਹ ਪਿੰਡ ਗੁਰਮਾ, ਜ਼ਿਲ੍ਹਾ ਲੁਧਿਆਣਾ ਜੀ, ਨੇੜੇ ਡੇਹਲੋਂ। ਇਹ ਜਿਹੜਾ ਗੇਟ ਆ ਜੀ ਸਾਹਨੇਵਾਲ ਰੋਡ, ਪਿੰਡ ਗੁਰਮਾ ਦਾ ਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਕੀਰਤ ਸਿੰਘ ਹੈ ਜੀ।
ਜਗਸੀਰ ਸਿੰਘ ਜੀ, ਜਿਹੜਾ ਕਿ ਬਾਬਾ ਦੀਪ ਸਿੰਘ ਜੀ ਦਾ ਅੱਜ ਪਿੰਡ ਗੁਰਮਾ ਵਿੱਚ ਇੱਥੇ ਗੇਟ ਬਣਿਆ, ਉੱਥੇ ਅੱਜ ਉਹਨਾਂ ਦਾ ਸਰੂਪ ਵੀ ਲੱਗਿਆ ਹੈ।
ਹਾਂਜੀ ਹਾਂਜੀ
ਇੱਥੇ ਅੰਦਰ ਦੱਸਦੇ ਆ ਵੀ ਉਹਨਾਂ ਦਾ ਘਰ ਵੀ ਹੈ, ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ।
ਹਾਂਜੀ ਹਾਂਜੀ
ਇਹ ਤਕਰੀਬਨ ਇਹ ਦੱਸਦੇ ਆ, ਦੱਸਿਆ ਜਾਂਦਾ ਵੀ ਜੱਦੀ ਪਿੰਡ ਹੈ।
ਹਾਂਜੀ ਹਾਂਜੀ ਜੱਦੀ ਪਿੰਡ ਹੈ ਜੀ।
ਅੱਜ ਜਾਣੀ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਹੜੀ
ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਿੱਦਾਂ ਹੁਣ ਮੇਰੇ ਮੈਂ ਜਿੰਨਾ ਪੜ੍ਹਿਆ ਇਤਿਹਾਸ ਵਿੱਚ, ਕਹਿੰਦੇ ਇਹ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦਾ ਜੱਦੀ ਪਿੰਡ ਇਹੀ ਆ ਅਤੇ ਇੱਥੇ ਨਾਨਕੇ ਪਰਿਵਾਰ 'ਚ ਰਹਿੰਦੇ ਸੀ ਅਤੇ ਦ ਜਦੋਂ ਦਸ ਕੁ ਦਿਨਾਂ ਦੇ ਹੋਏ ਫਿਰ ਮੁੜ ਕੇ ਉੱਧਰ ਲੈ ਗਏ ਸੀ ਪਾਹੂ ਪਿੰਡ ਅਤੇ ਫਿਰ ਯਾਨੀ ਕਿ ਜਨਮ ਸਥਾਨ ਉਹਨਾਂ ਦਾ ਇਹੀ ਸੀ।
ਇਹਦਾ ਗ੍ਰੰਥੀ ਨੇ
ਇਹ ਜਨਮ ਸਥਾਨ ਉਹਨਾਂ ਦਾ
ਹਾਂਜੀ ਹਾਂਜੀ।
ਪਹੂ ਪਿੰਡ ਆ ਜਾਓ ਜੀ, ਉੱਥੇ ਨਾਨਕੇ ਨੇ ਜੀ ਉਹਨਾਂ ਦੇ।
ਨਾਨਕੇ ਨੇ ਉਹ ਪੜ੍ਹਨ
ਬਾਕੀ ਇਤਿਹਾਸ ਤੁਹਾਡੇ ਸਾਹਮਣੇ ਆ ਜੀ, ਕੋਈ ਦੋ ਰੁਪਈਆ ਨਹੀਂ ਜੀ।
ਜਾਣੀ ਤੁਸੀਂ ਅੱਜ ਵਿਸਾਖੀ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਹੋ?
ਵਿਸਾਖੀ ਦੀ ਲੱਖ ਲੱਖ ਵਧਾਈਆਂ ਜੀ ਸਾਰੇ ਸੰਗਤਾਂ ਨੂੰ ਅਤੇ ਬਸ ਇਹੀ ਮੈਂ ਕਹਿਣਾ ਚਾਹੁੰਦਾ ਵੀ ਚਲੋ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ ਜੀ।
ਲੈ
ਹਾਂਜੀ ਬਾਬਾ ਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੇਰਾ ਨਾਮ ਭਾਈ ਗੁਰਮੁਖ ਸਿੰਘ ਜੀ ਹੈ ਅਤੇ ਮੈਂ ਤਕਰੀਬਨ ਸਤਾਰਾਂ ਸਾਲਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਜਨਮ ਸਥਾਨ ਨਗਰ ਗੁਰਮਾ ਵਿਖੇ ਬਤੌਰ ਗ੍ਰੰਥੀ ਸਿੰਘ ਦੀ ਡਿਊਟੀ, ਰਾਗੀ ਸਿੰਘ ਦੀ ਡਿਊਟੀ, ਕਥਾਵਾਚਕ ਸਿੰਘ ਦੀ ਡਿਊਟੀ ਨਿਭਾ ਰਿਹਾ ਹਾਂ।
ਅਤੇ ਇਹ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਨ੍ਹਾਂ ਦੇ ਨਾਲ ਜੁੜਿਆ ਹੋਇਆ ਹੈ, ਨਾਮ ਦੇ ਨਾਲ ਜੁੜਿਆ ਹੋਇਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਗਰ ਗੁਰਮਾ ਦੇ ਹੋਏ ਹਨ। ਇਸ ਦਾ ਜੋ ਹਵਾਲਾ ਹੈ, ਆਪਾਂ ਨੂੰ ਮਾਲਵਾ ਇਤਿਹਾਸ ਜੋ ਦਾਸ ਵਿਸਾਖਾ ਸਿੰਘ ਜਨੇਤਪੁਰਾ ਵਾਲਿਆਂ ਨੇ ਲਿਖਿਆ ਹੈ, ਉਹਨਾਂ ਨੇ ਦੂਸਰੇ ਭਾਗ ਦੇ ਵਿੱਚ ਇੱਕ ਸੌ ਅੱਠ ਨੰਬਰ ਦੇ ਉੱਤੇ ਲਿਖਣਾ ਕੀਤਾ ਕਿ ਭਰਪੂਰ ਖੋਜ ਕਰਨ ਤੋਂ ਪਤਾ ਲੱਗਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਨਗਰ ਗੁਰਮਾ ਜ਼ਿਲ੍ਹਾ ਲੁਧਿਆਣੇ ਦੇ ਹੋਏ ਹਨ। ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਹੈ, ਉਹ ਜਨਮ ਦਿਹਾੜਾ ਛੱਬੀ ਜਨਵਰੀ ਨੂੰ ਜਾਣੀ ਚੌਦਾਂ ਮਾਘ ਵਾਲੇ ਦਿਨ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਬਹੁਤ ਦੂਰੋਂ ਦੂਰੋਂ ਸੰਗਤ ਪਹੁੰਚਦੀ ਹੈ। ਬੇਅੰਤ ਢਾਡੀ ਜਥੇ, ਕਥਾਵਾਚਕ, ਕੀਰਤਨੀ ਜਥੇ ਪਹੁੰਚਦੇ ਹਨ ਅਤੇ ਨਗਰ ਕੀਰਤਨ ਸਜਦੇ ਹਨ ਅਤੇ ਲਗਾਤਾਰ ਚਾਰ ਦਿਨ ਭਰਪੂਰ ਸੰਗਤਾਂ ਦੇ ਵਿੱਚ ਇਹ ਸਾਰਾ ਸਮਾਗਮ ਮਨਾਇਆ ਜਾਂਦਾ ਹੈ। ਸੋ ਇਹ
ਸਰ, ਜਿੱਦਾਂ ਕਿ ਦੱਸਿਆ ਤੁਹਾਡੇ ਵੱਲੋਂ ਵੀ ਇਹ ਜਿਹੜਾ ਸਮਾਗਮ ਮਨਾਇਆ ਜਾਂਦਾ, ਜਿਹੜਾ ਇਤਿਹਾਸ ਦੇ ਲਿਖੇ ਮੁਤਾਬਕ ਆਪ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਜਨਮ ਸਥਾਨ ਹੈ, ਪਿੰਡ ਹੈ ਇੱਥੇ ਤਕਰੀਬਨ ਦੇ ਜਿਹਨਾਂ ਦੇ ਨਾਂ ਤੇ ਨਾਮ ਨਾਲ ਜੁੜਿਆ ਹੋਇਆ। ਅੱਜ ਜਿੱਥੇ ਵੀ ਦੱਸਿਆ ਜਾਂਦਾ ਬਾਰਾਂ ਸੌ ਅੱਸੀ ਦੇ ਜੋ ਇਤਿਹਾਸ ਵਿੱਚ ਲਿਖਿਆ ਹੋਵੇ, ਉਹਦੇ ਵਿੱਚ ਸਥਾਨ ਦੇ ਬਾਬੇ ਕੀ ਕਹਿਣਾ?
ਬਾਰਾਂ ਸੌ ਅੱਸੀ ਦਾ ਜਿਹੜਾ ਇਤਿਹਾਸ ਹੈ, ਉਹ ਨਗਰ ਗੁਰਮਾ ਦਾ ਇਤਿਹਾਸ ਜੁੜਦਾ, ਜੋ ਕਿ ਤੈਮੂਰ ਲੰਗ ਦਾ ਉਸ ਵਕਤ ਰਾਜ ਸੀਗਾ ਮੁਗਲ ਬਾਦਸ਼ਾਹ ਦਾ। ਉਦੋਂ ਇਹ ਨਗਰ ਗੁਰਮਾ ਜਿਹੜਾ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਹੈ, ਉੱਥੇ ਇਹ ਨਗਰ ਵਸਦਾ ਸੀਗਾ। ਅਤੇ ਇਸ ਜਗ ਨਗਰ ਦਾ ਜਿਹੜਾ ਮੋਢੀ ਸੀ ਉਹ ਮਹਾਰਾਜਾ ਜਗਦੇਵ ਸਿੰਘ ਪਰਮਾਰ ਸੀਗਾ, ਪਰਮਾਰ ਬੰਸੀ ਸੀਗਾ। ਅਤੇ ਮਹਾਰਾਜਾ ਜਗਦੇਵ ਸਿੰਘ ਪਰਮਾਰ ਬੰਸੀ ਸੀ ਜਨ ਜੋ ਉਹਨਾਂ ਦੀ ਤੈਮੂਰ ਲੰਗ ਦੇ ਨਾਲ ਕੋਈ ਲਾਗ ਡਾਟ ਸੀ, ਇਸ ਕਰਕੇ ਤੈਮੂਰ ਲੰਗ ਜਦੋਂ ਇੱਥੋਂ ਲੰਘਿਆ, ਉਸ ਨੇ ਨਗਰ ਗੁਰਮਾ ਨੂੰ ਜੋ ਕਿ ਆਲਮਗੀਰ ਵਾਲੀ ਥਾਂ 'ਤੇ ਵਸਦਾ ਸੀ, ਉਸ ਨਗਰ ਨੂੰ ਉਸਨੇ ਤਹਿਸ ਨਹਿਸ ਕੀਤਾ, ਨੁਕਸਾਨ ਕੀਤਾ, ਅੱਗ ਲਾ ਕੇ ਸਾੜ ਦਿੱਤਾ। ਤਾਂ ਉਦੋਂ ਤੈਮੂਰ ਲੰਗ ਉੱਥੋਂ ਲੰਘਦਾ ਹੋਇਆ ਸਾਇਆਂ ਦੇ ਕੋਲ ਆ ਕੇ ਰੁਕਿਆ ਸੀ ਅਤੇ ਬਾਅਦ ਵਿੱਚ ਗੁਰਮਾ ਨਿਵਾਸੀ ਅਣਖੀ ਯੋਧਿਆਂ ਨੇ ਤੈਮੂਰ ਲੰਗ ਦੇ ਉੱਤੇ ਫਿਰ ਹਮਲਾ ਕੀਤਾ ਅਤੇ ਉਸ ਦਾ ਭਾਰੀ ਨੁਕਸਾਨ ਕੀਤਾ। ਆਪਣਾ ਲੁੱਟਿਆ ਹੋਇਆ ਮਾਲ ਸੀ ਜਿਹੜਾ ਉਹ ਵਾਪਸ ਪ੍ਰਾਪਤ ਕੀਤਾ, ਜੋ ਕੁਝ ਵੀ ਉਸਨੇ ਲੁੱਟਿਆ ਸੀ। ਉਸ ਤੋਂ ਬਾਅਦ ਨਗਰ ਗੁਰਮਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਨਗਰ ਗੁਰਮਾ ਇੱਥੇ ਆ ਕੇ ਵਸਿਆ, ਇੱਕ ਨਗਰ ਗੁਰਮਾ ਜਿਹੜਾ ਉਹ ਬਰਨਾਲੇ ਦੇ ਲਾਗੇ ਗੁੰਮਟੀ ਪਿੰਡ ਆ, ਉਹਦੇ ਨੇੜੇ ਵਸਿਆ ਜਾ। ਇਹ ਨਗਰ ਜਿਹੜਾ ਹੈਗਾ ਬਾਰਾਂ ਸੌ ਅੱਸੀ ਦਾ, ਤਾਂ ਇਸ ਦਾ ਇਹ ਇਤਿਹਾਸ ਹੈ। ਉਸ ਤੋਂ ਬਾਅਦ ਇਹ ਜੋ ਨਗਰ ਹੈ ਇੱਥੇ ਹੀ ਵਸਿਆ ਅਤੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਇਤਿਹਾਸ ਇੱਥੇ ਦਾ ਜੁੜਦਾ ਹੈ ਉਹ ਇਹ ਹੈ ਕਿ ਬਾਬਾ ਦੀਪ ਸਿੰਘ ਜੀ ਦਾ ਇਹ ਜਨਮ ਸਥਾਨ ਹੋਇਆ, ਨਗਰ ਹੋਇਆ ਅਤੇ ਉਹਨਾਂ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਨੇ ਛੇਵੇਂ ਪਾਤਸ਼ਾਹ ਜੀ ਤੋਂ ਸਿੱਖੀ ਪ੍ਰਾਪਤ ਕੀਤੀ ਅਤੇ ਸਿੱਖੀ ਪ੍ਰਾਪਤ ਕਰਕੇ ਗੁਰੂ ਚਰਨਾਂ ਦੇ ਨਾਲ ਜੁੜੇ ਅਤੇ ਸਮਾਂ ਪਾ ਕੇ ਫਿਰ ਬਾਬਾ ਦੀਪ ਸਿੰਘ ਜੀ ਦਾ ਜਨਮ ਮਾਤਾ ਜਿਉਣ ਕੌਰ ਦੀ ਕੁੱਖ ਤੋਂ ਇੱਥੇ ਹੀ ਹੋਇਆ। ਅਤੇ ਜਦੋਂ ਬਾਬਾ ਦੀਪ ਸਿੰਘ ਜੀ ਛੇ ਸਾਲਾਂ ਦੇ ਸਨ ਤਾਂ ਕਿਸੇ ਕਾਰਨ ਫਿਰ ਉਹਨਾਂ ਦੇ ਮਾਤਾ ਜੀ ਬਾਬਾ ਦੀਪ ਸਿੰਘ ਜੀ ਨੂੰ ਛੋਟੀ ਉਮਰ ਦੇ ਵਿੱਚ ਹੀ ਆਪਣੇ ਪੇਕੇ ਪਿੰਡ ਲੈ ਗਏ ਸੀ। ਜ਼ਿਆਦਾਤਰ ਬਾਬਾ ਦੀਪ ਸਿੰਘ ਜੀ ਆਪਣੇ ਨਾਨਕੇ ਪਿੰਡ ਹੀ ਰਹੇ ਹਨ। ਉਸ ਪਿੰਡ ਦਾ ਨਾਮ ਪਹੂ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਹੈ। ਉੱਥੇ ਵੀ ਸੰਗਤਾਂ ਬੜੀ ਸ਼ਰਧਾ ਦੇ ਨਾਲ ਉਸ ਸਥਾਨ ਨੂੰ ਮਨਾਉਂਦੀਆਂ ਹਨ ਅਤੇ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਉੱਥੇ ਪਹੁੰਚਦੀਆਂ ਹਨ। ਉੱਥੇ ਵੀ ਚੁਪਹਿਰਾ ਸਾਹਿਬ ਸਜਦੇ ਹਨ, ਇੱਥੇ ਵੀ ਚੁਪਹਿਰਾ ਸਾਹਿਬ ਸਜਦੇ ਹਨ। ਇੱਥੇ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਉੱਥੇ ਵੀ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਬਾਕੀ ਬਾਬਾ ਦੀਪ ਸਿੰਘ ਜੀ ਮਹਾਨ ਯੋਧੇ ਹੋਏ ਹਨ। ਉਹਨਾਂ ਨੇ ਭਗਤੀ ਦੇ ਵਿੱਚੋਂ ਸ਼ਕਤੀ ਪੈਦਾ ਕੀਤੀ ਹੈ, ਮਜਲੂਮ ਦੀ ਰਾਖੀ ਕੀਤੀ ਹੈ ਅਤੇ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਹਨ, ਜਿਨ੍ਹਾਂ ਦਾ ਜੋ ਨਾਮ ਹੀ ਐਸਾ ਹੈ, ਤੁਸੀਂ ਉਹਨਾਂ ਦੇ ਨਾਮ ਦੇ ਨਾਲ ਪਹਿਲਾਂ ਵੀ ਸ਼ਹੀਦ ਸ਼ਬਦ ਲਾ ਸਕਦੇ ਹੋ, ਅਖੀਰ ਤੇ ਵੀ ਸ਼ਬਦ ਸ਼ਹੀਦ ਲਾ ਸਕਦੇ ਹੋ। ਉਹ ਸ਼ਹੀਦ ਮਿਸਲਾਂ ਦੇ ਬਾਨੀ ਵੀ ਬਣੇ ਅਤੇ ਜਿਨ੍ਹਾਂ ਨੇ ਨਗਰ ਨਗਰ ਜਾ ਕੇ ਮਜ਼ਲੂਮਾਂ ਤੋਂ ਮਜ਼ਲੂਮਾਂ ਦੀ ਰਾਖੀ ਕੀਤੀ ਅਤੇ ਜੋ ਜ਼ੁਲਮਕਾਰੀ ਸੀ ਉਹਨਾਂ ਨੂੰ ਸੋਧਾ ਲਾਉਣਾ ਕੀਤਾ। ਅਤੇ ਬਾਬਾ ਦੀਪ ਸਿੰਘ ਜੀ ਨੇ ਹਮੇਸ਼ਾ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਸਿੱਖੀ ਦੇ ਵਿੱਚ ਸੰਗਤਾਂ ਨੂੰ ਜੋੜਨਾ ਕੀਤਾ। ਖੰਡੇ ਬਾਟੇ ਦੀ ਪੌਲ ਛਕਾ ਕੇ ਸੰਗਤਾਂ ਨੂੰ ਕਲਗੀਧਰ ਪਾਤਸ਼ਾਹ ਦੇ ਨਾਲ ਜੋੜਿਆ ਅਤੇ ਬਾਣੀ ਦਾ ਪ੍ਰਚਾਰ ਕੀਤਾ। ਇੱਕ ਛੋਟੀ ਜਿਹੀ ਗੱਲ ਹੈ ਜੋ ਕਿ ਮਾਸਟਰ ਜੀ ਹੁਣੇ ਆਪਾਂ ਨੂੰ ਦੱਸ ਰਹੇ ਸਨ। ਇਸ ਨਗਰ ਦਾ ਜਿਹੜਾ ਇਤਿਹਾਸ ਤੁਸੀਂ ਪੁੱਛਦੇ ਹੋ, ਜਦੋਂ ਇਹ ਨਗਰ ਆਲਮਗੀਰ ਤੋਂ ਉੱਜੜਿਆ ਤਾਂ ਇਹ ਫਿਰ ਜਿੱਥੇ ਨਾਨਕਸਰ ਜਗੇੜਾ ਪਿੰਡ ਹੈ ਉੱਥੇ ਵਸਿਆ। ਉਦੋਂ ਬਾਅਦ
ਕੱਟ ਦੀ ਕੱਟ ਦੀ
ਨਗਰ ਉਜੜਿਆ, ਉਦੋਂ ਇਹ ਨਗਰ ਬਟਾਰੀ ਪਿੰਡ ਤੋਂ ਉਰਲੇ ਪਾਸੇ ਆ ਕੇ ਵਸਿਆ ਅਤੇ ਕੁਝ ਲੋਕ ਸਨ ਜਿਹੜੇ ਨਗਰ ਗੁਰਮਾਂ ਦੇ, ਉਹ ਜੋ ਨਾਨਕਸਰ ਜਗੇੜੇ ਦੀ ਇੱਕ ਝਿੱਲੀ ਵੱਜਦੀ ਸੀ, ਕਾਫੀ ਦਰਖਤ ਸੀ, ਉਹਦੇ ਵਿੱਚ ਨਿਵਾਸ ਉਹਨਾਂ ਨੇ ਰੱਖਿਆ ਸੀ। ਉਦੋਂ ਬਾਅਦ ਸਾਰੇ ਹੀ ਇੱਥੇ ਆ ਕੇ ਜੋ ਇੱਥੋਂ ਤਕਰੀਬਨ ਅੱਧਾ ਕਿਲੋਮੀਟਰ ਦੂਰੀ ਤੇ ਆ ਉਹ ਨਗਰ ਵਸਿਆ। ਫਿਰ ਉੱਥੇ ਪਲੇਗ ਦੀ ਬਿਮਾਰੀ ਪੈਣ ਕਰਕੇ ਇਸ ਨਗਰ ਦੀ ਸੰਗਤਾਂ ਨੇ ਫਿਰ ਉੱਥੋਂ ਉੱਠਣਾ ਕੀਤਾ ਤੇ ਇੱਥੇ ਆ ਕੇ ਨਿਵਾਸ ਕੀਤਾ। ਇੱਥੇ ਬਾਬਾ ਦੁਪਹਿਰ ਦਾਸ ਜੀ ਇਹਨਾਂ ਦੀ ਸੰਤ ਕੁਟੀਆ ਮਰਜ਼ਾਦਾ ਚੱਲਦੀ ਸੀ ਅਤੇ ਇਹਨਾਂ ਨੇ ਸੰਗਤਾਂ ਨੂੰ ਹੁਕਮ ਕੀਤਾ ਕਿ ਭਾਈ ਇੱਥੇ ਹੀ ਵਸੇ ਰਹੋ ਤੇ ਬਿਮਾਰੀ ਤੁਹਾਡਾ ਪਿੱਛਾ ਛੱਡ ਦੇਵੇਗੀ। ਸੋ ਇਹ ਨਗਰ ਉਦੋਂ ਤੋਂ ਹੀ ਇੱਥੇ ਵਸਦਾ ਹੈ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਇੱਥੇ ਖੜੋ ਸ਼ਾਰਟ ਲਈ। ਹਾਂਜੀ ਸਰ, ਕੀ ਨਾਮ ਹੈ?
ਵਾਹਿਗੁਰੂ। ਮੇਰਾ ਨਾਮ ਹਰਦੀਪ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਸਥਾਨ ਅੱਜ ਜਿਹੜਾ ਅੱਜ ਆ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ?
ਤੇ ਦੇਖੋ ਜੀ, ਸਿੱਖ ਪੰਥ ਖਾਲਸਾ ਦੀ ਮੇਨ ਇਹ ਇੱਕ ਤਿਉਹਾਰ ਆ, ਜ਼ਰੂਰੀ ਮਨਾਇਆ ਜਾਣਾ ਚਾਹੀਦਾ। ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਬੜੇ ਜੋਰਾਂ ਸ਼ੋਰਾਂ ਨਾਲ ਮਨਾਇਆ ਜਾਂਦਾ ਅਤੇ ਸਿੱਖੀ ਨਾਲ ਜੋੜਨ ਦੀ ਇੱਕ ਸਭ ਤੋਂ ਵੱਡੀ ਇਹ ਮਤਲਬ ਸਾਨੂੰ ਉਦਾਹਰਨ ਆ ਜੀ, ਬਈ ਅਸੀਂ ਵੱਧ ਤੋਂ ਵੱਧ ਖਾਲਸਾ ਪੰਥ ਦੇ ਵਿੱਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਈਏ ਜੀ। ਧੰਨਵਾਦ।
ਕੀ ਫਤਿਹ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਅੱਜ ਕੀ ਕਹਿਣਾ ਚਾਹੁੰਦੇ ਜੀ?
ਅੱਜ ਜੀ ਅਸੀਂ ਇੱਕ ਸਿੱਖੀ ਜੋ ਸੰਸਥਾਪਨਾ ਹੋਈ ਹੈ ਨਾ, ਉਹਦੇ ਬਾਰੇ ਸਾਡੇ ਗੁਰੂ ਘਰ ਦੇ ਵਿੱਚ ਅਸੀਂ ਹਰ ਸਾਲ ਮਨਾਉਂਦੇ ਹਾਂ ਅਤੇ ਲੋਕਾਂ ਨੂੰ ਪ੍ਰੇਰਨਾ ਦਿੰਦੇ ਹਾਂ ਵੀ ਸਿੱਖੀ ਦੇ ਨਾਲ ਜੁੜੋ ਤੁਸੀਂ, ਆਪਾਂ ਗੁਰੂ ਘਰ ਨਾਲ ਜੁੜੀਏ, ਆਪਾਂ ਸਿੱਖੀ ਨੂੰ ਉੱਚਾ ਚੁੱਕੀਏ। ਅਸੀਂ ਬਾਬਾ ਦੀਪ ਸਿੰਘ ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਸਾਰਾ ਪਰਿਵਾਰ ਇੱਕਣੇ ਲੱਗੇ ਰਹੇ, ਸਾਰਾ ਨਗਰ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਮਾਸਟਰ ਬਲਵੰਤ ਸਿੰਘ। ਅਸੀਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਦੋਂ ਬਜ਼ੁਰਗਾਂ ਤੋਂ ਸਾਨੂੰ ਪਤਾ ਲੱਗਿਆ, ਤਕਰੀਬਨ ਉੱਨੀ ਸੌ ਪੰਜਾਹ ਤੋਂ ਪਹਿਲਾਂ ਸਾਨੂੰ ਗੁਰਦੁਆਰਾ ਜਿਹੜਾ ਪਹਿਲੀ ਬਿਲਡਿੰਗ ਸੀ ਪੰਜ ਮੰਜ਼ਲੀ, ਬਹੁਤ ਉੱਚੀ ਬਿਲਡਿੰਗ, ਸਤਾਹਠ ਅਠਾਹਠ ਫੁੱਟ ਉੱਚੀ ਸੀ। ਉਹਦਾ ਕੋਈ ਨਹੀਂ ਪਤਾ ਵੀ ਕਦੋਂ ਬਜ਼ੁਰਗਾਂ ਨੇ ਬਣਾਈ। ਉਹ ਕਾਫੀ ਸਾਲ, ਤਕਰੀਬਨ ਪੰਜਾਹ ਸੱਠ ਸਾਲ ਉਹ ਖੜ੍ਹੀ ਰਹੀ। ਉਸ ਤੋਂ ਬਾਅਦ ਆਹ ਦੁਬਾਰਾ ਨਵਾਂ ਬਿਲਡਿੰਗ ਬਣਾਈ ਹੈ। ਅਸੀਂ ਜਨਵਰੀ ਵਿੱਚ ਛੱਬੀ ਜਨਵਰੀ ਨੂੰ ਜਾਂ ਜਿੱਦਣ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਹੋਵੇ, ਉਹ ਦਿਨ ਅਸੀਂ ਅਖੀਰਲਾ ਦਿਨ ਜਿਸ ਦਿਨ ਅਸੀਂ ਭੋਗ ਪਾਉਣਾ ਰੱਖਦੇ ਹਾਂ। ਅਸੀਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਆਉਂਦੇ ਹਾਂ ਅਤੇ ਸੰਗਤਾਂ ਵੱਧ ਚੜ੍ਹ ਕੇ ਰਾਗੀ ਢਾਡੀ ਬੇਅੰਤ ਦੁਆਬੇ ਦੇ ਵਿੱਚੋਂ ਵੀ ਢਾਡੀ ਬੇਸ਼ੁਮਾਰ ਪਹਿਲਾਂ ਆਉਂਦੇ ਸੀ ਅਤੇ ਹੁਣ ਵੀ ਆਉਂਦੇ ਆ। ਉਹਨਾਂ ਨੂੰ ਪੰਜ ਪੰਜ ਦਸ ਦਸ ਮਿੰਟ ਦੇ ਕੇ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ। ਬਾਕੀ ਸਾਡਾ ਪਿੰਡ ਜਿਹੜਾ ਹੈ ਸਪੋਰਟਸ ਕਲੱਬ ਦਾ ਗਰਾਊਂਡ ਵੀ ਬਣਿਆ ਹੋਇਆ ਹੈ ਅਤੇ ਅਸੀਂ ਮਾਤਾ ਜਿਉਣੀ ਜੀ ਦਾ ਪਾਰਕ ਵੀ ਤਿਆਰ ਕਰ ਰਹੇ ਹਾਂ। ਅਤੇ ਇੱਕ ਇਹ ਅਸੀਂ ਜਿਹੜੀ ਆ ਤੁਹਾਡੇ ਮੀਡੀਆ ਰਾਹੀਂ ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਕਿ ਜਿਹੜੀ ਸਾਡੀ ਸੜਕ ਸ਼ਹੀਦ ਬਾਬਾ ਦੀਪ ਸਿੰਘ ਰੋਡ ਸਾਹਨੇਵਾਲ ਰੋਡ ਤੋਂ ਲੈ ਕੇ ਲਾਪਰਾਂ ਤੱਕ ਵਾਇਆ ਮੁਕੰਦਪੁਰ ਗੁਰਮ ਇਹ ਹੋ ਕੇ ਉੱਥੇ ਹੋ ਜਾਵੇ ਤਾਂ ਇਹਦਾ ਨਾਂ ਵੀ ਸ਼ਹੀਦ ਬਾਬਾ ਦੀਪ ਸਿੰਘ ਰੋਡ ਰੱਖਿਆ ਜਾਵੇ।
ਸਰ, ਜਿੱਦਾਂ ਕਿ ਤਕਰੀਬਨ ਬਹੁਤ ਪੁਰਾਣਾ ਇਤਿਹਾਸ ਦਾ ਬਾਬਾ ਜੀ ਦਾ ਜਨਮ ਸਥਾਨ ਹੈ ਇਹ, ਉੱਥੇ ਤਕਰੀਬਨ ਜਦੋਂ ਸਰਕਾਰਾਂ ਵੱਲੋਂ ਬਹੁਤ ਸਾਰਾ ਕੁਝ ਜਿੱਥੇ ਬਹੁਤ ਸਾਰੇ ਧਾਰਮਿਕ ਜਿੱਥੇ ਗੁਰੂਆਂ ਦੇ ਨਾਮ ਹੋਏ ਨੇ, ਉਹਨਾਂ ਦੇ ਸਥਾਨਾਂ ਨੂੰ ਬਹੁਤ ਸਾਰਾ ਕੁਝ ਡਿਵੈਲਪਮੈਂਟ ਦਿੱਤੀ ਗਈ ਆ।
ਹਾਂਜੀ ਹਾਂਜੀ ਹਾਂ
ਇਸ ਪਿੰਡ ਦੇ ਵਿੱਚ ਜਿੱਥੇ ਸੜਕਾਂ ਦੀ ਤੁਸੀਂ ਗੱਲ ਕਰਦੇ ਹੋ, ਉੱਥੇ ਤਕਰੀਬਨ ਹੋਰ ਤਕਰੀਬਨ ਹਜੇ ਤੱਕ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਗਿਆ।
ਹਾਂਜੀ। ਇਹਦਾ ਵੀ ਕਾਰਨ ਹੈ ਜੀ। ਇਹਦਾ ਕਾਰਨ ਇਹ ਹੈ ਵੀ ਜਦ ਉੱਨੀ ਸੌ ਇੱਕੀ ਦੇ ਵਿੱਚ ਸ਼੍ਰੋਮਣੀ ਕਮੇਟੀ ਬਣੀ, ਉਸ ਸਮੇਂ ਸ਼ਹੀਦਾਂ ਦੇ ਮਤੇ ਪਾਏ, ਦੋ ਮਤੇ ਪਾਏ, ਇੱਕ ਪੋਹੂ ਪਿੰਡ ਦਾ ਮਤਾ ਪਿਆ, ਇੱਕ ਗੁਰਮ ਪਿੰਡ ਦਾ ਮਤਾ ਪਿਆ। ਜਿਹੜਾ ਪੋਹੂ ਪਿੰਡ ਦਾ ਮਤਾ ਸੀ ਉਸ ਸਮੇਂ ਉਸ ਦਾ ਗੁਰਬਰਿਆਮ ਸਿੰਘ ਜੈਲਦਾਰ ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ, ਇਸ ਕਰਕੇ ਉਹਨਾਂ ਨੇ ਮਤਾ ਆਪਦਾ ਪਾਸ ਕਰਾਇਆ, ਸਾਡਾ ਰਿਜੈਕਟ ਕਰਾਇਆ। ਸਮਝ ਗਏ। ਉਸ ਸਮੇਂ ਤੋਂ ਬਾਅਦ ਸਾਨੂੰ ਜਿੰਨਾ ਵੀ ਸਾਨੂੰ ਲਿਟਰੇਚਰ ਮਿਲਿਆ ਅਸੀਂ ਇਕੱਠਾ ਕਰਕੇ ਆਪਦੇ ਕੋਲ ਰੱਖਿਆ ਹੋਇਆ, ਤਿੰਨ ਕਿਤਾਬਾਂ ਦੇ ਵਿੱਚ ਦਿੱਤਾ ਹੋਇਆ। ਗਿਆਨੀ ਲਾਲ ਸਿੰਘ ਸੰਗਰੂਰ ਨੇ ਕਿਹਾ ਵੀ ਖੋਜ ਕਰਨ ਤੋਂ ਪਤਾ ਲੱਗਦਾ ਸ਼ਹੀਦ ਬਾਬਾ ਦੀਪ ਸਿੰਘ ਹੈ, ਮਾਲਵਾ ਇਤਿਹਾਸ ਨੇ ਦਿੱਤਾ, ਸਾਥੀ ਨਿਰੰਜਣ ਸਿੰਘ ਲਿਖਾਰੀ ਹੋਏ ਨੇ, ਉਹਨਾਂ ਨੇ ਲਿਖਿਆ ਬਈ ਉਹ ਪੋਹੂ ਪਿੰਡ ਵਾਲੇ ਨਾਨਕੇ ਦਾ ਮੰਨਦੇ ਆ, ਗੁਰਮਾ ਨੂੰ ਪਿੰਡ ਮੰਨਣ ਨੂੰ ਤਿਆਰ ਨਹੀਂ। ਪਰ ਅਸੀਂ ਕਹਿੰਦੇ ਹਾਂ ਵੀ ਨਾਨਕੇ ਉੱਥੇ ਆ, ਉਹ ਛੋਟਾ ਹੁੰਦਾ ਉਹਦਾ ਬਾਪ ਗੁਜ਼ਰ ਗਿਆ ਸੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ, ਉਹ ਉੱਥੇ ਚਲੇ ਗਏ, ਉਹਨਾਂ ਦਾ ਪਾਲਣ ਪੋਸ਼ਣ ਉੱਥੇ ਹੋਇਆ, ਪਰ ਜਨਮ ਇੱਥੇ ਸੀ, ਉੱਥੇ ਨਾਨਕੇ ਸੀ, ਇਹ ਉਹਨਾਂ ਦਾ ਜੱਦੀ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ?
ਟੂਰਨਾਮੈਂਟ ਵਗੈਰਾ ਕਰਾਉਂਦੇ ਆ।
ਮੇਰਾ ਨਾਮ ਰਣਜੀਤ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਵਿਸਾਖੀ ਦੇ ਮੌਕੇ ਤੇ ਸ਼ਹੀਦ ਬਾਬਾ ਦੀਪ?
ਵਿਸਾਖੀ ਦੇ ਮੌਕੇ 'ਤੇ ਜੀ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਸਿੰਘ ਸੰਗਤ ਨੂੰ ਇਹ ਵਿਸਾਖੀ ਦੇ ਦਿਹਾੜੇ 'ਤੇ ਜੁੜਨਾ ਚਾਹੀਦਾ ਵਾ, ਵੱਧ ਤੋਂ ਵੱਧ ਅੰਮ੍ਰਿਤ ਪਾਨ ਕਰਨਾ ਚਾਹੀਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ ਗੁਰਮ।
ਅਹ ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਕਿ ਅੱਜ ਜਨਮ ਸਥਾਨ ਤੇ ਪਿੰਡ ਗੁਰਮਾ ਵਿੱਚ ਅਸੀਂ ਪਹੁੰਚੇ ਹਾਂ, ਉੱਥੇ ਅੱਜ ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਬਾਬਾ ਜੀ ਦਾ ਇਤਿਹਾਸ ਬਾਰੇ ਜਾਂ ਉਹਨਾਂ ਦੇ ਅੱਜ?
ਅਸੀਂ ਤੁਹਾਡੇ ਬਹੁਤ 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 ਧੰਨਵਾਦ ਕਰਦਾ ਤੁਹਾਡਾ ਟੀ ਵੀ ਵਾਲਿਆਂ ਦਾ, ਸਾਡੇ ਤੁਸੀਂ ਨਗਰ ਗੁਰਮਾ 'ਚ ਪਹੁੰਚੇ ਹੋ। ਗੁਰਮਾ ਨਗਰ ਦੇ ਵਿੱਚ ਬਾਬਾ ਸ਼ਹੀਦ ਬਾਬਾ ਦੀਪ ਸਿੰਘ ਦਾ ਜਨਮ ਜਨਮ ਇੱਥੇ ਹੋਇਆ, ਗੁਰੂ ਘਰ ਇੱਥੇ ਬਣਿਆ ਉਹਨਾਂ ਦੀ ਜਗ੍ਹਾ 'ਚ। ਬਾਬਾ ਜੀ ਦੇ ਪੱਚੀ, ਛੱਬੀ, ਸਤਾਈ ਨੂੰ ਜਨਮ ਦਿਵਸ ਮਨਾਇਆ ਜਾਂਦਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਜੋ ਵੀ ਦਿਨ ਆਉਂਦੇ ਨੇ ਸਾਰੇ ਮਨਾਏ ਜਾਂਦੇ ਨੇ। ਪਰੰਤੂ ਅਸੀਂ ਮੰਗ ਕਰਦੇ ਹਾਂ ਵੀ ਬਾਬਾ ਜੀ ਦੀ ਯਾਦ ਦੇ ਵਿੱਚ ਸਾਹਨੇ ਵਾਲਾ ਰੋਡ ਤੋਂ, ਗੇਟ ਤੋਂ ਪਿੰਡ ਗੁਰਮ ਵਾਇਆ ਮੁਕੰਦਪੁਰ ਲਾਪਰਾਂ ਤੱਕ ਸਾਡੀ ਸਰਕਾਰ ਕੋਲ ਪੁਰਜ਼ੋਰ ਮੰਗ ਆ ਕਿ ਸਾਡੀ ਸੜਕ ਅਠਾਰਾਂ ਫੁੱਟ ਚੌੜੀ ਬਣਾਈ ਜਾਵੇ, ਜੋ ਕਿ ਰਾੜਾ ਸਾਹਿਬ ਵਾਲੇ ਸੰਤ ਬਾਬਾ ਈਸ਼ਰ ਸਿੰਘ ਜੀ ਮਾਰਗ ਨਾਲ ਜੋੜਿਆ ਜਾਵੇ।
ਗੁਰਮਾ ਜੀ ਬਾਬਾ ਦੀਪ ਸਿੰਘ ਦਾ ਨਗਰ ਹੈ। ਇੱਥੇ ਬਹੁਤ ਭਾਰੀ ਇਕੱਠ ਹੁੰਦਾ, ਚੁਪਹਿਰਾ ਸਾਹਿਬ ਵੀ ਲੱਗਦਾ ਅਤੇ ਬਾਹਰ ਵਾਲੇ ਦਿਨ ਵੀ ਬਹੁਤ ਕੀਰਤਨ ਮਾਈਆਂ ਪਾਠ ਕਰਦੀਆਂ ਨੇ। ਅਤੇ ਸਾਡੀ ਇਹੀ ਬੇਨਤੀ ਆ ਬਈ ਸੜਕ ਸਾਡੀ ਇਹ ਚੌੜੀ ਹੋਵੇ।
ਮੰਗ ਕਰਾਉਣਾ ਤੁਹਾਡੇ ਉਹਨਾਂ ਨਾਲ ਵੀ ਕਰਨਾ ਬੀਬੀ ਇੰਚਾਰਜ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ।
ਹਾਂਜੀ ਪੁੰਨੂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਤੁਸੀਂ ਪਹੁੰਚੇ ਹੋ, ਜਿਹੜਾ ਕਿ ਉਹਨਾਂ ਦਾ ਜਨਮ ਸਥਾਨ ਹੈ?
ਮੇਰੇ ਵੱਲੋਂ ਪਹਿਲਾਂ ਤਾਂ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਵਿਸਾਖੀ ਦਾ ਦਿਹਾੜਾ ਅਤੇ ਸਾਡੇ ਗੁਰਮ ਪਿੰਡ ਦੇ ਅਸੀਂ ਨਿਵਾਸੀ, ਸਾਡੇ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ। ਇੱਥੇ ਬਹੁਤ ਸੰਗਤ ਆਉਂਦੀ ਆ, ਹਰ ਐਤਵਾਰ ਚੁਪਹਿਰਾ ਸਾਹਿਬ ਲੱਗਦਾ ਸਾਡੇ ਇੱਥੇ ਬਹੁਤ ਸ਼ਰਧਾ ਅਤੇ ਭਾਵਨਾ ਦੇ ਨਾਲ। ਅਤੇ ਇਸ ਨਗਰ ਦੇ ਵਿੱਚ ਦੋ ਗੇਟ ਬਣ ਰਹੇ ਨੇ, ਇੱਕ ਬਣ ਰਿਹਾ ਅਤੇ ਇੱਕ ਮੁਕੰਦਪੁਰ ਵਾਲੀ ਸਾਈਡ ਤੋਂ ਵੀ ਬਣ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅਸੀਂ ਮਾਤਾ ਜਿਊਣੀ ਕੌਰ ਜੀ ਦਾ ਪਾਰਕ ਜਿਹੜਾ ਸਾਡੇ ਮਨ ਦੇ ਵਿੱਚ ਆ ਉਹ ਬਣੇਗਾ ਅਤੇ ਹੋਰ ਵੀ ਬਹੁਤ ਉਪਰਾਲੇ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਜਨਮ ਸਥਾਨ ਸਾਡੇ ਬਾਪੂ ਜੀ ਸ਼ਹੀਦ ਬਾਬਾ ਦੀਪ ਸਿੰਘ ਮਹਾਰਾਜ ਦਾ ਬਹੁਤ ਤਪ ਇੱਥੇ ਇਹਨਾਂ ਦਾ ਜਨਮ ਸਥਾਨ ਹੈ। ਅਸੀਂ ਸੰਗਤਾਂ ਦੇ ਹੋਰ ਵੀ ਉਤਸ਼ਾਹ ਦੇਖਦੇ ਹਾਂ, ਹਰ ਐਤਵਾਰ ਬਹੁਤ ਸੰਗਤਾਂ ਉਤਸ਼ਾਹ ਨਾਲ ਆਉਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ, ਇਸ ਵੀਡੀਓ ਚੈਨਲ ਦੇ ਅੱਗੇ ਬੇਨਤੀ ਕਰਦੀ ਹਾਂ, ਸਾਡੇ ਮਾਸਟਰ ਸਰਦਾਰ ਬਲਵੰਤ ਸਿੰਘ ਜੀ ਜੋ ਕਿ ਪਹਿਲਾਂ ਤੋਂ ਕਮੇਟੀ ਦੇ ਪ੍ਰਧਾਨ ਹਨ, ਉਸ ਤੋਂ ਬਾਅਦ ਜਿੰਨੀ ਵੀ ਕਮੇਟੀਆਂ ਸਾਰਿਆਂ ਨੇ ਸਹਿਯੋਗ ਦਿੱਤਾ। ਜਿੱਦਣ ਦੇ ਬਾਬਾ ਜੀ ਗੁਰਮੁਖ ਸਿੰਘ ਜੀ ਆਏ ਨੇ, ਸਾਡੇ ਪਿੰਡ ਦਾ ਬਹੁਤ ਵੱਡਾ ਸੁਧਾਰ ਹੋ ਗਿਆ। ਅਸੀਂ ਗੁਰੂ ਘਰ ਨਾਲ ਜੁੜ ਗਏ। ਸਾਨੀਆਂ ਬੀਬੀਆਂ ਜਿਹੜੀਆਂ ਅਸੀਂ ਘਰਾਂ 'ਚ ਬਹਿ ਕੇ ਟਾਈਮ ਪਾਸ ਕਰਦੀਆਂ, ਸਾਨੂੰ ਗੁਰੂ ਨਾਲ ਜੋੜ। ਜਿਸ ਦਿਨ ਤੋਂ ਮੈਂ ਇਸ ਨਗਰ ਵਿੱਚ ਆਈ ਹਾਂ, ਮੇਰਾ ਸੰਨ ਚੌਂਹਠ ਵਿੱਚ ਸ਼ਾਦੀ ਹੋਈ ਸੀ।
ਉਸ ਤੋਂ ਬਾਅਦ ਇਹ ਗੁਰੂ ਘਰ ਦੀ ਸੇਵਾ ਜੋ ਮਹਾਰਾਜ ਨੇ ਬਖਸ਼ੀ ਹੈ, ਉਹ ਹੋ ਰਹੀ ਹੈ। ਅਸੀਂ ਬੀਬੀਆਂ ਦੇ ਸੰਯੋਗ ਨਾਲ, ਸਾਰੀਆਂ ਬੀਬੀਆਂ ਦੇ ਸੰਯੋਗ ਨਾਲ ਸੇਵਾ ਚੱਲ ਰਹੀ ਹੈ। ਜਿੰਨੀਆਂ ਬੀਬੀਆਂ ਨੂੰ ਮੈਂ ਕੁਛ ਵੀ ਕਹਿ ਦੇਵਾਂ, ਉਹ ਬੀਬੀਆਂ ਸਾਰੀਆਂ ਸਿਰ ਮੱਥੇ ਤੇ ਸੇਵਾ ਕਰਦੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਚੌਵੀ, ਪੱਚੀ, ਛੱਬੀ ਦਿਨ ਬਹੁਤ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ ਔਰ ਬੱਚਿਆਂ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਨਾਲ। ਬਾਬਾ ਜੀ ਇਸ ਪਿੰਡ ਦੇ ਮੌਜੂਦਾ ਜਨਮ ਸਥਾਨ ਇਹੀ ਹੈ ਬਾਬਾ ਜੀ ਦਾ, ਉਹ ਪਿੰਡ ਇਹਨਾਂ ਦੇ ਨਾਨਕੇ ਆ। ਮੈਂ ਮਾਸਟਰ ਜੀ ਦੀ ਰਿਣੀਦਾਰ ਹਾਂ, ਜੋ ਕਿ ਮਾਸਟਰ ਜੀ ਅੱਗੇ ਹੋ ਕੇ ਤੁਰਦੇ ਹਨ, ਉਹਦੇ ਮਗਰ ਸਾਰੀ ਸੰਗਤ ਚੱਲਦੀ। ਇੰਨੀਆਂ ਗੱਲਾਂ ਕਹਿੰਦੀ ਹੋਈ ਮੈਂ ਖਿਮਾ ਦੀ ਇਜਾਜ਼ਤ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰੇ ਦਾ ਪ੍ਰਧਾਨ ਆ ਇਹ।
ਉਹ ਤਾਂ ਬੋਲਣਾ। ਹਾਂਜੀ, ਕੀ ਨਾਮ ਹੈ ਜੀ?
ਵਾਹਿਗੁਰੂ ਜੀ, ਪਰਮਜੀਤ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਲੰਗਰ ਹਾਲ ਜਿੱਥੇ ਤੁਸੀਂ ਸੇਵਾ ਕਰਦੇ ਹੋ?
ਹਾਂਜੀ, ਅਸੀਂ ਤਾਂ ਸੇਵਾ ਕਰਨ ਵਾਲੇ ਆ ਜੀ।
ਹਾਂਜੀ,
ਤੇ ਸੇਵਾ ਸਾਡਾ ਤਾਂ ਕ- ਕਰਮ ਹੀ ਸੇਵਾ ਦਾ, ਸਿੱਧੀ ਗੱਲ ਹੈ।
ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ ਤੁਸੀਂ ਠੀਕ
ਹਾਂ ਜੀ, ਤਾਂ ਇਹ ਖੁਸ਼ੀ ਮਨਾ ਰਹੇ ਹਾਂ ਜੀ, ਉਹਦੀ ਖੁਸ਼ੀ ਤੇ ਸਭ ਕੁਝ ਕਰ ਰਹੇ ਹਾਂ। ਗੱਲ ਤਾਂ ਯਾਰ ਕੋਈ ਸੇਵਾ, ਅਸੀਂ ਤਾਂ ਐਵੇਂ ਕਹੀਏ ਸੇਵਾਦਾਰ ਹੀ ਹਾਂ ਅਸੀਂ ਤਾਂ, ਜਿਵੇਂ ਕਹਿੰਦੇ ਪੈਰਾਂ 'ਚ ਧੂੜ ਆ ਜੋ ਲੋਕਾਂ ਦੀ।
ਜੀ, ਠੀਕ ਠੀਕ।
ਅਸੀਂ ਬਾਹਲੇ ਉਹ ਨਹੀਂ ਹੈਗੇ, ਆਪਾਂ ਨਾ ਉੱਚੇ ਹਾਂ ਨਾ ਆਪਾਂ।